ਇਹਨਾਂ ਨੌਜਵਾਨਾਂ ਨੇ ਘਾਰਟਾਇਆ ਵਾਂਗ ਨੇਰ ਤੋਂ ਨੂਦ ਕੀਤਾ ਕਿ ਜਿਹੜੇ ਬੰਦਿਆਂ ਨੇ ਦਿੱਲੀ ਦੇ ਦਲਾਲਾਂ ਨੇ ਸਰਕਾਰ ਦੇ ਦਲਾਲਾਂ ਦੀ ਇਹਨਾਂ ਨੌਜਵਾਨਾਂ ਦੇ ਖਿਲਾਫ ਐਫ ਆਈ ਆਰ ਕਰਾਉਣ ਦੀ ਕੋਸ਼ਿਸ਼ ਕੀਤੀ ਸਾਡੀ ਿਕਤਾਬ ਨਹੀਂ ਹੈ ਪੂਰੇ ਪੰਜਾਬ ਵੱਲੋਂ ਿਕਤਾਬ ਨਹੀਂ ਹੈ ਸਾਡੀ ਜਥੇਬੰਦੀ ਵੱਲੋਂ ਿਕਤਾਬ ਨਹੀਂ ਹੈ ਜੇਕਰ ਕਿਸੇ ਇੱਕ ਵੀ ਨੌਜਵਾਨ ਨੂੰ ਜੇ ਜਿਹੜੇ ਬੰਦੇ ਨੇ ਐਫ ਆਈ ਆਰ ਕਰਾਈ ਜਦੋਂ ਪਹਿਲਾ ਭਾਈ ਸਾਹਿਬ ਹੁਣਾ ਕਿਹਾ ਜਿਸ ਤਰ੍ਹਾਂ ਉਥੇ ਉਸ ਕਾਉਂਟ ਦੀ ਦੁਸ਼ਟ ਦੀ ਫੋਟੋ ਲਾਉਣੀ ਹੈ ਪੂਰੇ ਪੰਜਾਬ ਦੇ ਵਿੱਚ ਕੱਲੀ ਇੱਥੋਂ ਦੀ ਗੱਲ ਨਹੀਂ ਕਰਦੇ ਪੂਰੇ ਪੰਜਾਬ ਦੇ ਵਿੱਚ ਜੇਕਰ ਤੁਸੀਂ ਅੰਮ੍ਰਿਤਸਰ ਜਾਇਆ ਕਰੋਗੇ ਤੇ ਵੱਡੇ ਰੋਡ ਦੇ ਕੋਲੋਂ ਬਲਾਲਾ ਦੀਆਂ ਫੋਟੋਆਂ ਲਾ ਕੇ ਲਾ ਕੇ ਸੋਨਹਰ ਇਹ ਚੌਨਾ ਇੱਕ ਸਾਡੇ ਨੌਜਵਾਨ ਹੈ ਪੰਜਾਬੀ ਹੈ ਇਹਨਾਂ ਦੀਆਂ ਰਗਾਂ ਚ ਖੂਨ ਪੰਜਾਬ ਦਾ ਵਾ ਇਹਨਾਂ ਦੀਆਂ ਰਗਾਂ ਚ ਖੂਨ ਪੱਥ ਦਾ ਵ ਇਹਨਾਂ ਦੀਆਂ ਰਗਾਂ ਚ ਖੂਨ ਕਲਗੀ ਦਾ ਚੱਟਾ ਦਾ ਵ ਇਹਨਾਂ ਨੂੰ ਕੰਦੇ ਨਾ ਸਮਝਿਓ ਇਹਨਾਂ ਦੇ ਨਾਲ ਪੂਰੇ ਪੰਜਾਬ ਦੀਆਂ ਜੱਦੇ ਵੱਡੀਆਂ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਜੇ ਉਸ ਦਿਨ ਸਾਨੂੰ ਪਤਾ ਲੱਗਿਆ ਵੀ ਕਿਸੇ ਨੌਜਵਾਨਾਂ ਨਾਲ ਮਾੜੀ ਨਿਗਾ ਦੇ ਨਾਲ ਵੇਖਿਆ ਵਾ ਫਿਰ ਸਾਡੇ ਤੋਂ ਬਰਾ ਕੋਈ ਨਹੀਂ ਹੋਇਆ ਸੋ ਸਾਡੀ ਇਹ ਤਾਬਣੀ ਹੈ ਕਿ ਮੈਂ ਨੌਜਵਾਨਾਂ ਨੂੰ ਤੁਹਾਡੇ 'ਤੇ ਬੇਇਨਤੀ ਕਰਦਾ ਮੇਰਾ ਨੰਬਰ ਤੁਹਾਡੇ ਸਾਰਿਆਂ ਦੇ ਕੋਲ ਹੈਗਾ ਜੇਕਰ ਕੋਈ ਵੀ ਇਦਾਂ ਦੀ ਗੰਦੀ ਕਰਤੂਤ ਕਰਦਾ ਤੁਹਾਨੂੰ ਪੂਰੇ ਰਸਤੇ ਦੇ ਵਿੱਚ ਬਾਹਰ ਫੜ ਕੇ ਕਹਿੰਦਾ ਕਿ ਇੱਜਾ ਪਹਿਲੇ ਤਾਬਣੀ ਹੈ ਤੁਹਾਨੂੰ ਵੀ ਥੁੰਮਾ ਕੇ ਤੁਹੋਂਦਾ ਕਿਸੇ ਵੀ ਪ੍ਰਕਾਰ ਜੰਮੂ ਦੇ ਵਿੱਚ ਦੋਆ ਪ੍ਰੋਬਲਮਾਂ ਖੜੀਆਂ ਹੋ ਜਾਂ ਮੇਰੇ ਨਾਲ ਕਿਉਂਕਿ ਮੈਂ ਸੰਤਾਂ ਦੀ ਗੱਲ ਕੀਤੀ ਖਾੜਕੂ ਸਿੰਘਾਂ ਦੀ ਗੱਲ ਕੀਤੀ ਸੂਰਮਿਆਂ ਦੀ ਜੁਬਾ ਜੁਹਾਰੋਦ ਕਰਨ ਕੀਤੀ ਮੇਰੀ ਆਵਾਜ਼ ਨੂੰ ਕੋਈ ਕਦਾ ਨਿਗਰਤ ਕੀਤਾ ਗਿਆ ਜੇਕਰ ਜੰਮੂ ਦੇ ਕੱਲੇ ਕੱਲੇ ਏਂਡ ਦੇ ਵਿੱਚੋਂ ਕੱਲੇ ਕੱਲੇ ਮਹੱਲੇ ਦੇ ਵਿੱਚੋਂ ਮੈਨੂੰ ਫੋਨ ਆਇਆ ਕਿ ਚੋਰ ਕੌਸਿਆਂ ਕਰਭੇ ਕਹੜਾਈ